ਹੋਈ ਇਹਨਾਂ ਨੂੰ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਹੋਰ ਵੀ ਲੋਕਾਂ ਨੂੰ ਇਹ ਸਿੱਖਿਆ ਮਿਲੇਗੀ, ਇੱਦਾਂ ਨਹੀਂ ਕਰੀਦੇ ਆਪਦੇ ਮਾਂ ਪਿਓ ਨਾਲ, ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਉਹਨਾਂ ਨੂੰ ਇੱਦਾਂ ਨਹੀਂ ਮਾਰਨਾ। ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ਅਸੀਂ ਆ ਕੇ ਦੇਖਿਆ ਜਲੀ ਹੋਈ ਸੀਗੀ, ਪੂਰੀ ਜਲਾਈ ਹੋਈ ਸੀਗੀ ਇਹਨਾਂ ਨੇ। ਅਸੀਂ ਕੁਝ ਨਹੀਂ ਜਾਣਦੇ ਇਹਨਾਂ ਨੇ ਕਿਵੇਂ ਮਾਰਿਆ, ਕਿੱਦਾਂ ਇਹਨਾਂ ਕੀਤਾ, ਸਿਰਫ ਅਸੀਂ ਹੱਡੀਆਂ ਹੀ ਦੇਖੀਆਂ ਆ ਕੇ।
ਕਿਹਨਾਂ ਵੱਲੋਂ ਮਾਰਿਆ ਗਿਆ ਜੀ?
ਮੇਰੀ ਭਰਜਾਈ, ਮੇਰਾ ਭਤੀਜਾ, ਮੇਰੀ ਭਤੀਜ ਨੇ ਮਾਰਿਆ।
ਭੈਣੇ, ਕੀ ਕਾਰਨ ਹੈ ਕਿ ਇੰਨੀ ਜਗ੍ਹਾ?
ਕਾਰਨ ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ ਰੌਲਾ ਹੋਇਆ ਇਹਨਾਂ ਦਾ, ਕੀ ਨਹੀਂ ਹੋਇਆ। ਸਾਨੂੰ ਤਾਂ ਫੋਨ ਵੀ ਨਹੀਂ ਕਰਿਆ ਇਹਨਾਂ ਨੇ, ਸਾਨੂੰ ਕੁਝ ਪਤਾ ਨਹੀਂ ਇਸ ਚੀਜ਼ ਬਾਰੇ, ਬਸ ਸਿਰਫ ਇਹਨਾਂ ਨੂੰ ਫੋਨ ਕਰਿਆ, ਸਾਨੂੰ ਕੁਝ ਨਹੀਂ ਕਰਿਆ ਇਹਨਾਂ ਨੇ।
ਇਹਨਾਂ ਤੋਂ ਦੱਸਿਆ ਵੀ ਨਹੀਂ ਇਹਨਾਂ ਨੇ।
ਤੁਹਾਨੂੰ ਕਿਹਨਾਂ ਨੇ ਫੋਨ ਕੀਤਾ ਸੀ?
ਉਹ ਮੈਂ ਦੱਸਿਆ ਫਿਰ ਉਹਨਾਂ ਨੂੰ।
ਮੈਨੂੰ ਸਾਨੂੰ ਤਾਂ ਮੇਰੇ ਜਿਹਨੇ ਮੇਰੇ ਜੀਜਾ ਜੀ ਨੇ ਦੱਸਿਆ ਸਾਨੂੰ, ਇਹਨਾਂ ਬਾਰੇ ਕੋਈ ਪਤਾ ਜਾਣਕਾਰੀ ਨਹੀਂ। ਇਹਨਾਂ ਨੇ ਮਾਰੀ ਕੁੱਟੀ ਕਿਸ ਤਰ੍ਹਾਂ, ਅਸੀਂ ਸਿਰਫ ਜਲੀ ਹੋਈ ਆ ਕੇ ਦੇਖੀ ਆ ਸਵੇਰੇ। ਇਹਨਾਂ ਨੇ ਸਾਨੂੰ ਫੋਨ ਵੀ ਨਹੀਂ ਕਰਕੇ ਦੱਸਿਆ ਕਿ ਇਹਨਾਂ ਨੇ ਸਾਡੀ ਮਾਂ ਮਾਰ ਕੇ ਜਲਾ ਵੀ ਦਿੱਤੀ ਹੈ, ਸਾਰਿਆਂ ਦੀਆਂ ਹੱਡੀਆਂ ਰੋੜਤੀਆਂ ਇਹਨਾਂ ਨੇ।
ਵੀਰ ਜੀ ਵੱਲੋਂ ਕਿਹਾ ਜਾ ਰਿਹਾ ਹੈ, ਕਹਿੰਦੇ ਵੀ ਅਹ, ਜਗ੍ਹਾ ਦਾ ਕੋਈ ਰੋ- ਮਸਲਾ ਸੀਗਾ ਜਿਸ ਨੂੰ ਲੈ ਕੇ।
ਜਗ੍ਹਾ ਜੁਗਾ ਤਾਂ ਸਾਨੂੰ ਅਸੀਂ ਕੀ ਉਹਦੀ ਹੀ ਸੀਗੀ ਜਗ੍ਹਾ, ਅਸੀਂ ਕੀ ਕਰਨੀ, ਬੋ ਇਹਨਾਂ ਕੋਲ ਹੀ ਰਹੀ ਜਾਂਦੀ ਸੀ ਜਗ੍ਹਾ ਵੀ, ਉਹਦੇ ਨਾਂ ਸੀ, ਬੁੜੀ ਦੇ ਨਾਂ ਹੀ ਸੀ।
ਜਗ੍ਹਾ ਤਾਂ ਉਸੇ ਦੀ ਆ। ਹਾਂ,
ਤੁਹਾਨੂੰ ਕਿ ਆਂਢ ਗੁਆਂਢ ਨੇ ਫੋਨ ਕੀਤਾ ਜਾਂ ਤੁਹਾਨੂੰ?
ਨਾ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ।
ਨਾ। ਜਦੋਂ ਤੁਸੀਂ ਮੌਕੇ ਤੇ ਪਹੁੰਚੇ ਸੀ, ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ ਮਾਤਾ ਦੇ?
ਕੁਛ ਨਹੀਂ, ਹੱਡੀਆਂ ਪਈਆਂ ਹੋਈਆਂ ਸੀਗੀਆਂ ਬਸ, ਹੋਰ ਕੁਛ ਨਹੀਂ ਸੀ ਸਾਨੂੰ। ਨਾ ਇਹਨਾਂ ਨੇ ਸਾਨੂੰ ਕੁਝ ਵੀ ਦੱਸਿਆ ਕੀ ਹੋਇਆ, ਬਸ ਸਿਰਫ ਇਹਨਾਂ ਨੂੰ ਕਿਹਾ ਕਿ ਉਹਨੇ ਅੱਗ ਲਾ ਲਈ ਹੋਈ ਆ, ਹੋਰ ਸਾਨੂੰ ਕੁਝ ਪਤਾ ਨਹੀਂ। ਅਸੀਂ ਆਣ ਕੇ ਹੱਡੀਆਂ ਹੀ ਦੇਖੀਆਂ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਪੰਜ ਭੈਣ ਭਾਈ ਆ।
ਭੈਣੇ, ਕੀ ਮੰਗ ਕੀ ਕਰੋਗੇ?
ਅਸੀਂ ਇਹੀ ਕਹਿੰਦੇ ਆ ਕਿ ਜਿੱਦਾਂ ਇਹਨਾਂ ਨੇ ਕੀਤੀ ਹੋਈ, ਇਹਨਾਂ ਨੂੰ ਇਹਨਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਹੋਰ ਵੀ ਲੋਕਾਂ ਨੂੰ ਇਹ ਸਿੱਖਿਆ ਮਿਲੇਗੀ, ਇੱਦਾਂ ਨਹੀਂ ਕਰੀਦੇ ਆਪਦੇ ਮਾਂ ਪਿਓ ਨਾਲ, ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ ਉਹਨਾਂ ਨੂੰ ਇੱਦਾਂ ਨਹੀਂ ਮਾਰੀਦਾ, ਬੇਰਹਿਮੀ ਨਾਲ ਨਹੀਂ ਮਾਰੀਦਾ ਉਹਨਾਂ ਨੂੰ। ਨਹੀਂ ਰੋਟੀ ਦੇ ਸਕਦੇ, ਦੂਸਰੇ ਬੱਚਿਆਂ ਦੇ ਹਵਾਲੇ ਕਰ ਦੋ, ਪਰ ਮਾਰੋ ਨਾ।
ਆਪਣਾ ਪਿੰਡ ਹੈ ਜੀ ਢੀਂਡਸਾ, ਸ਼ਿੰਦਰ ਸਿੰਘ ਜੀ।
ਕੀ ਨਾਮ ਹੈ ਤੁਹਾਡਾ? ਅਹ ਵੀਰ ਜੀ, ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਸੀ ਤੁਹਾਡੇ ਉਹ?
ਹਾਂਜੀ, ਮੇਰੀ ਸੱਸ ਲੱਗਦੀ ਸੀਗੀ।
ਕੀ ਕਾਰਨ ਕੀ ਹੋਇਆ?
ਉਹਦਾ ਕਾਰਨ ਕੀ ਹੈ, ਮੈਂ ਤਾਂ ਜੋ ਮੈਨੂੰ ਫੋਨ ਗਿਆ ਦੋ ਵਜੇ, ਉਹਦੇ ਮੁੰਡੇ ਨੇ ਕੀਤਾ ਫੋਨ, ਲੈ ਵੀ ਐਂ ਕਰਕੇ ਮਾਤਾ ਜਲੀ ਜਾਂਦੀ ਹੈ, ਲੈ ਵੀ ਅੱਗ ਲੱਗੀ ਪਈ ਹੈ, ਅੱਗ ਲਾ ਲਈ ਉਹਨੇ, ਲੈ ਵੀ ਐਂ ਆਹ ਗੱਲਾਂ ਕੀਤੀਆਂ।
ਉਸ ਤੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਕੋਈ ਨਹੀਂ, ਮੈਂ ਨਹੀਂ ਫਿਰ ਮੈਂ ਤਾਂ ਆਇਆ
ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ, ਉਦੋਂ ਕੀ ਹਾਲਾਤ ਕੀ ਸੀਗੇ?
ਉਦੋਂ ਬਸ ਐਂ ਵੇਖਿਆ ਤੇ ਬਸ ਮੱਚੀ ਪਈ ਸੀਗੀ ਉਹ, ਤੇ ਉਹ ਇਹ ਬਾਹਰ ਬੈਠੇ ਸੀਗੇ।
ਕੀ ਕੋਈ ਲੜਾਈ ਝਗੜਾ ਸੀ ਜਾਂ ਕੋਈ ਹੋਰ ਕਾਰਨ ਹੈ?
ਲੜਾਈ ਝਗੜਾ ਤਾਂ ਇਹਨਾਂ ਦਾ ਇਹ ਬਸ ਆਹ ਸੀਗਾ, ਥਾਂ ਥੂੰ ਦਾ ਹੀ ਸੀਗਾ ਇਹਨਾਂ ਦਾ ਕੋਈ, ਬਸ ਲੈ ਵੀ ਥਾਂ ਉਹਨੂੰ ਆਂਹਦੇ ਸੀਗੇ ਲੈ ਵੀ ਸਾਨੂੰ ਦੇ ਥਾਂ, ਲੈ ਵੀ ਲੈ ਵੀ ਉਹ ਬਸ ਆਹੀ ਚੱਕਰ ਸੀ।
ਤੁਹਾਨੂੰ ਫੋਨ ਕਿਹਨਾਂ ਨੇ ਕੀਤਾ ਸੀ?
ਉਹਦੇ ਮੁੰਡੇ ਨੇ ਕੀਤਾ ਸੀ, ਮਾਤਾ ਦੇ ਨੇ।
ਵੀ ਉਹ ਮਾ- ਮਾਤਾ ਦੇ ਮੁੰਡੇ।
ਹਾਂ,
ਤੇ ਥਾਂ ਕਿੰਨੀ ਹੈਗੀ ਹੈ?
ਥਾਂ ਹੈਗੀ ਪੰਜ ਕੁ ਮਰਲੇ ਜਗ੍ਹਾ ਹੈਗੀ।
ਉਹਦੇ ਚ ਕੌਣ ਕੌਣ ਰਹਿ ਰਿਹਾ ਹੈਗਾ ਜਿਹੜਾ?
ਉਹ 'ਚ ਹੁਣ ਤਾਂ ਕੋਈ ਵੀ ਨਹੀਂ ਰਹਿੰਦਾ ਗਾ, ਹੁਣ ਤਾਂ ਇਹ ਮਾਤਾ ਰਹਿੰਦੀ ਹੁੰਦੀ ਸੀ ਬਸ।
ਤੇ ਇਹ ਜਿਹੜੇ ਅਮ, ਜਿਹੜਾ ਪਰਿਵਾਰ ਸੀਗੇ, ਉਹ ਪਰਿਵਾਰ ਚ ਕੌਣ ਕੌਣ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਪਰਿਵਾਰ 'ਚ ਹੈਗੇ ਉਹਦੀ ਇਹ ਵੀ ਮੰਨ ਲਾ ਵੀ ਨੂੰਹ ਆ ਅਤੇ ਇੱਕ ਉਹਦੀ ਨੂੰਹ, ਉਹਦੀ ਗਾਂਹ ਨੂੰਹ ਆ ਅਤੇ ਇੱਕ ਮੁੰਡਾ ਵਾ, ਇਹ ਆ।
ਹੁਣ ਤੁਸੀਂ ਕੱਲ੍ਹ ਮਾਤਾ ਨੂੰ ਜਦੋਂ ਲੈ ਕੇ ਆਏ, ਉਦੋਂ ਮਾਤਾ ਉੱਥੇ ਹੀ ਖਤਮ ਹੋ ਗਈ ਸੀ ਜਾਂ ਹਸਪੀਟਲ ਆ ਗਏ?
ਨਹੀਂ ਨਹੀਂ, ਉੱਥੇ ਜਮਾਂ ਹੀ ਜਲ ਗਈ ਉਹ ਤਾਂ, ਉਹਦਾ ਹੱਡੀਆਂ ਹੁੱਡੀਆਂ ਜਮਾਂ ਹੀ ਸੀ ਉਹਦੀ ਜਲੀਆਂ ਪਈਆਂ ਸੀ।
ਖਤਮ ਹੋ ਗਈ।
ਹਾਂ,
ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਮੁਲਾਜ਼ਮਾਂ ਨੇ ਸਾਰੇ ਉੱਥੇ ਮੰਨ ਲਾ ਲਓ ਵੇਖ ਕੇ ਅਤੇ ਉਹਦੀ ਫੋਟੋ ਫੋਟੋ ਖਿੱਚੀਆਂ, ਫੋਟੋ ਖਿੱਚ ਕੇ ਅਤੇ ਬਸ ਚਲੋ ਗ੍ਰਿਫਤਾਰ ਕਰਕੇ ਉਹਨਾਂ ਨੂੰ।
ਗ੍ਰਿਫਤਾਰ ਕਰ ਲਿਆ ਗਿਆ?
ਉਹ ਘਰੇ ਹੀ ਸੀਗੇ ਅਤੇ ਇੱਕ ਮੁੰਡਾ ਲਵੀ ਉਹ ਸੀਗਾ, ਉਹਦਾ ਪੋਤਾ ਸੀਗਾ ਅਤੇ ਉਹ ਫਿਰ ਭੱਜ ਗਿਆ। ਅਤੇ ਫਿਰ ਹਾਂਜੀ,
ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਇਨਸਾਫ ਚਾਹੀਦਾ, ਹੋਰ ਸਾਨੂੰ ਅਸੀਂ ਕੀ ਕਰਨਾ ਹੈਗਾ, ਵਿਚਾਰੀ ਹੋਈ ਨਹੀਂ ਰਹੀ ਜੀ।
ਮੰਗ ਇਨਸਾਫ ਚਾਹੀਦਾ ਬਸ। ਹਾਂ, ਇਨਸਾਫ ਚਾਹੀਦਾ ਬਸ। ਹਾਂ, ਬਸ ਇਨਸਾਫ ਚਾਹੀਦਾ, ਹੋਰ ਕੀ ਹੈ ਇਹ 'ਚ ਬਸ।
ਘਟਨਾ।
ਹਾਂਜੀ, ਇੱਕ ਸਾਡੇ ਕੋਲ ਗੁਰਨਾਮ ਕੋਲ ਪੇਸ਼ੈਂਟ ਆਈ ਸੀਗੀ ਸੱਤਰ ਸਾਲ ਦੀ ਬਜ਼ੁਰਗ ਮਹਿਲਾ, ਤੇ ਬਰਨ ਕੇਸ ਆਇਆ ਸੀਗਾ। ਪੁਲਿਸ ਵਾਲੇ ਲੈ ਕੇ ਆਏ ਸੀ ਪੋਸਟਮਾਰਟਮ ਵਾਸਤੇ ਉਹਨਾਂ ਨੂੰ।
ਸਰ, ਕੀ ਮਾਮਲਾ ਕੀ ਸੀਗਾ, ਕਾਰਵਾਈ ਕੀ ਹੈ?
ਪੁਲਿਸ ਵਾਲੇ ਲੈ ਕੇ ਆਏ ਸੀ ਕਿ ਉਹ ਜਲੀ ਹਾਲਤ 'ਚ ਉਹਨਾਂ ਨੂੰ ਮਿਲੀ ਸੀਗੀ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀਗੇ, ਤੇ ਅਸੀਂ ਆਪਣਾ ਬੋਰਡ ਬਣਾ ਕੇ ਪੋਸਟਮਾਰਟਮ ਵਾਸਤੇ ਭੇਜਤਾ ਸੀਗਾ। ਪਰ ਜਦੋਂ ਉਹਨਾਂ ਨੂੰ ਦੇਖਿਆ ਤਾਂ ਪੋਸਟਮਾਰਟਮ ਡਾਕਟਰ, ਬੋਰਡ ਵਾਲੇ ਡਾਕਟਰ ਨੇ ਜਦੋਂ ਦੇਖਿਆ ਕਿ ਉਹਦੀ ਕੰਡੀਸ਼ਨ ਪੋਸਟਮਾਰਟਮ ਦੇ ਲਾਇਕ ਹੈ ਨਹੀਂ ਸੀਗੀ, ਨਾ ਉਹਦਾ ਐਂਟੀਮਾਰਟਮ ਪੋਸਟਮਾਰਟਮ ਕੁਛ ਨਹੀਂ ਪਤਾ ਚੱਲਿਆ ਸੀ ਪੋਸਟਮਾਰਟਮ ਕੀ ਕੀ ਕਰ ਸਕਦੇ ਕਿ ਨਹੀਂ ਕਰ। ਇਸ ਕਰਕੇ ਅਸੀਂ ਔਰ ਬੋਰਡ ਡਾਕਟਰ ਨੇ ਡਿਸਾਈਡ ਕੀਤਾ ਕਿ ਉਹਨੂੰ ਆਪਣਾ forensic expert G D S medical college Faridkot ਭੇਜਿਆ ਜਾਵੇ।
ਸਰ, ਇਹ ਕਾਰਨ ਕੀ ਰਿਹਾ ਹੈ ਇਸ ਤਰ੍ਹਾਂ ਜਿਹੜਾ ਇੱਥੇ ਸੱਦਾ ਢਾਇਆ ਗਿਆ? ਕੋਈ ਅਹ, ਮਾਮਲਾ ਸਾਹਮਣੇ ਆਇਆ ਵੀ ਕਾਰਨ ਕੀ ਰਿਹਾ ਹੈ?
ਸਰ, ਉਹ ਬੋਡੀ ਸਾਨੂੰ ਇਸ ਕੰਡੀਸ਼ਨ 'ਚ ਮਿਲੀ ਹੈ ਸਾਡੇ ਡਾਕਟਰਸ ਨੂੰ, ਆਪਾਂ ਦੱਸ ਹੀ ਨਹੀਂ ਸਕਦੇ ਕੀ ਹੋ ਸਕਦਾ, ਕਿ ਉਹਦਾ ਗਲਾ ਘੁੱਟਿਆ ਹੈ ਕਿ ਕੁਛ ਖਾਧਾ, ਕੁਛ ਨਹੀਂ, ਸਾਰੇ ਔਰਗਨ ਵਗੈਰਾ ਸਭ ਜਲੇ ਹੋਏ ਉਹਦੇ।
ਹੁਣ ਅਹ, ਅਗਲੀ ਅਹ, ਕਾਰਵਾਈ ਕੀ ਹੈ ਜੀ?
ਹੁਣ ਅਸੀਂ ਫਾਰਵਰਡ ਲੈਟਰਿੰਗ ਤਿਆਰ ਕਰ ਰਹੇ ਹਾਂ, ਮੈਂ ਸਾਈਨ ਕਰ ਦਾਂਗਾ ਤੇ ਸਿਵਲ ਸਰਜਨ ਸਾਹਿਬ ਸਾਈਨ ਕਰਕੇ ਅਸੀਂ ਫਰੀਦਕੋਟ ਭੇਜ ਰਹੇ ਹਾਂ।
ਕੱਲ੍ਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜਿੱਥੇ ਇੱਕ ਸ- ਸੜੀ ਹੋਈ ਡੈੱਡ ਬੋਡੀ ਜਲਾਲਾਬਾਦ ਪਿੰਡ ਦੇ ਵਿੱਚ ਮਿਲੀ ਸੀ, ਥਾਣਾ ਧਰਮਕੋਟ। ਉਸ ਤੋਂ ਬਾਅਦ ਸਾਡੀ ਤੁਰੰਤ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਦੇਖਿਆ। ਜਦੋਂ ਮੈਂ ਵੀ ਮੌਕੇ ਤੇ ਪਹੁੰਚਿਆ, ਜਦੋਂ ਮੌਕੇ ਤੇ ਵੈਰੀਫਾਈ ਕੀਤਾ ਤੇ ਉਸ ਤੋਂ ਬਾਅਦ ਜਦੋਂ ਕਲੀਅਰ ਹੋਇਆ ਕਿ ਜਿਹੜੀ ਲੇਡੀ ਆ, ਜਿਹੜੀ ਬਜ਼ੁਰਗ ਲੇਡੀ ਸੀ, ਉਸ ਨੂੰ ਜ- ਉਹ ਜਲੀ ਹੋਈ ਪਈ ਸੀ। ਉਸ ਤੋਂ ਬਾਅਦ ਅਸੀਂ ਫੋਰੈਂਸਿਕ ਟੀਮਾਂ ਬੁਲਾ ਕੇ ਤੇ ਵੈਰੀਫਾਈ ਕੀਤਾ। ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਉਹਦੀ ਬੇਟੀ ਸੀ, ਉਹਦੇ ਬਿਆਨਾਂ ਤੇ ਅਸੀਂ ਮੁਕ- ਮੁਕੱਦਮਾ ਦਰਜ ਕਰਕੇ ਇੱਕ ਸੌ ਐਫ I R ਬਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਦੋ ਸੌ ਅਠੱਤੀ, ਤਿੰਨ ਬਟਾ ਪੰਜ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕਰਕੇ ਜਿਹੜੇ ਇਸ ਦੇ ਵਿੱਚ ਦੋਸ਼ੀ ਸੀ, ਉਹ ਲੇਡੀ ਦਾ ਬੇਟਾ ਸੁਖਮਿੰਦਰ ਸਿੰਘ ਤੇ ਸਤਪਾਲ ਸਿੰਘ ਤੇ ਬਲਵਿੰਦਰ ਕੌਰ ਤੇ ਅਮਨਦੀਪ ਕੌਰ, ਇਹਨਾਂ ਵਿੱਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਆ। ਤੇ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਜਿਹੜੀ ਇਹਨਾਂ ਦੀ ਬਜ਼ੁਰਗ ਲੇਡੀ ਸੀ, ਉਹਦੇ ਪੰਜ ਮਰਲੇ ਜਗ੍ਹਾ ਸੀ। ਉਹਨਾਂ ਨੂੰ ਜਿਹੜੀ ਇਹ ਕਹਿੰਦੇ ਸੀ ਕਿ ਸਾਡੇ ਨਾਮ ਕਰਾ, ਉਹ ਜਦੋਂ ਨਾਮ ਨਹੀਂ ਸੀ ਕਰਾਉਂਦੀ ਤੇ ਇਹਨਾਂ ਨੇ ਰਾਤ ਡਰਿੰਕ ਕੀਤੀ ਹੋਈ ਸੀ ਤੇ ਡਰਿੰਕ ਕੀਤੀ ਹੋਈ ਤੇ ਇਹਨਾਂ ਡੰਡਾ ਮਾਰਿਆ ਤੇ ਉਹਦਾ ਡੰਡਾ ਜਿਹੜਾ ਸਿਰ 'ਚ ਵੱਜਾ, ਉਸ ਤੋਂ ਬਾਅਦ ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਸਬੂਤ ਮਿਟਾਉਣ ਲਈ ਜਿਹੜਾ ਕਿ ਉਹਨੂੰ ਅੱਗ ਲਾ ਦਿੱਤੀ। ਅੱਗ ਲੱਗਣ ਤੋਂ ਬਾਅਦ ਉਹ ਲੇਡੀ ਅੱਧੀ ਸੜੀ ਹੋਈ ਸੀ, ਇਹਨਾਂ ਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਤੁਰੰਤ ਅਸੀਂ ਕਾਰਵਾਈ ਕਰਦਿਆਂ ਹੋਇਆਂ ਇਹ ਜਿਹੜੇ ਦੋਸ਼ੀ ਆ, ਤਿੰਨੇ ਅਰੈਸਟ ਕੀਤੇ ਨੇ ਤੇ ਇੱਕ ਦੋਸ਼ੀ ਅਰੈਸਟ ਕਰਨ ਵਾਲਾ ਬਾਕੀ ਹੈ, ਇਹਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ।